ਰੱਬ ਨੂੰ ਸਵਾਲ। ਇਹ ਸਾਧੂ ਗੁਸਾਈ, ਇਹ ਪਾਠੀ ਪੁਜਾਰੀ, ਇਹ ਬਾਹਮਣ ਮੁਲਾਣੇ ਸੁਆਮੀ ਭਿਖਾਰੀ, ਇਹ ਨਾਗੇ, ਇਹ ਬਾਵੇ ਜਟਾ ਤਿਲਕਧਾਰੀ, ਇਹ ਮੁਰਸ਼ਦ ਹਜਾਜੀ ਤੇ ਸੈਯਦ ਬੁਖਾਰੀ, ਇਹ ਗੱਦੀਆਂ ਦੇ ਮਾਲਕ, ਇਹ ਮਜ਼੍ਹਬੀ ਲੁਟੇਰੇ, ਇਹ ਗੱਦੀਆਂ ਦੇ ਮਾਲਕ, ਇਹ ਮਜ਼੍ਹਬੀ ਲੁਟੇਰੇ, ਮੈਂ ਸੁਣਿਆ ਸਾਰੇ ਏਜੰਟ ਨੇ ਤੇਰੇ। ਇਹਨਾਂ ਨੂੰ ਚੜ੍ਹਾਵੇ ਚੜ੍ਹਾਈਏ ਤੂੰ ਖੁਸ਼ ਏਂ, ਇਹਨਾਂ ਅੱਗੇ ਮੱਥੇ ਘਸਾਈਏ ਤੂੰ ਖੁਸ਼ ਏਂ, ਇਹਨਾਂ ਨੂੰ ਖੁਰਾਕਾਂ ਖਵਾਈਏ ਤੂੰ ਖੁਸ਼ ਏਂ, ਇਹਨਾਂ ਨੂੰ ਪੁਸ਼ਾਕਾਂ ਪਵਾਈਏ ਤੂੰ ਖੁਸ਼ ਏਂ। ਬੜੇ ਚਿਰ ਤੋਂ ਚੁੱਪ ਸਾਂ, ਪਰ ਅੱਜ ਦੱਸ ਖਾਂ ਮੈਨੂੰ, ਬੜੇ ਚਿਰ ਤੋਂ ਚੁੱਪ ਸਾਂ, ਪਰ ਅੱਜ ਦੱਸ ਖਾਂ ਮੈਨੂੰ, ਇਹ ਲੁੱਟ ਦਾ ਸਭ ਮਾਲ ਪੁੱਜਦਾ ਏ ਤੈਨੂੰ? ਤੇਰੇ ਘਰ ਵੀ ਜੇ ਵੱਢੀ ਚਲਦੀ ਪਈ ਏ, ਤੇਰੇ ਘਰ ਵੀ ਜੇ ਵੱਢੀ ਚਲਦੀ ਪਈ ਏ, ਇਹਦੇ ਵਿੱਚ ਤੇ ਥਾਣੇ 'ਚ ਦੱਸ ਫਰਕ ਕੀ ਏ?